ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸੰਗਤਾਂ ਜਾਣਦੇ ਹੋ, ਇਹ ਜੋ ਪੋਹ ਦੇ ਮਹੀਨੇ ਦੇ ਦਿਹਾੜੇ ਚੱਲਦੇ ਪਏ ਨੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਛੇ ਪੋਹ ਨੂੰ ਸਤਿਗੁਰੂ ਜੀ ਨੇ ਆਪਣੇ ਪਰਿਵਾਰ ਦੇ ਸਮੇਤ, ਸਿੰਘਾਂ ਦੇ ਸਮੇਤ, ਸੰਗਤਾਂ ਦੇ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਉਹ ਛੱਡਣਾ ਹੈ। ਇਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਕਿਉਂ ਛੱਡਣਾ ਪਿਆ, ਅਨੰਦਪੁਰ ਦੇ ਕਿਲ੍ਹੇ ਨੂੰ ਕਿਉਂ ਅਤੇ ਕਿੰਨਾ ਸਮਾਂ ਘੇਰਾ ਪਾਈ ਰੱਖਿਆ ਮੁਗਲਾਂ ਨੇ, ਪਹਾੜੀ ਰਾਜਿਆਂ ਨੇ, ਆਓ ਆਪਾਂ ਇਸ ਦੀ ਵਿਚਾਰ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਜਿਹੜਾ ਭੀਮ ਚੰਦ ਹੈ, ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਦੀਵਾਨ ਨੰਦ ਚੰਦ ਦੇ ਕੋਲੋਂ ਰਣਜੀਤ ਨਗਾਰਾ ਜਿਹੜਾ ਹੈ ਉਹ ਤਿਆਰ ਕਰਵਾਇਆ। ਸਤਿਗੁਰੂ ਜੀ ਜਾਤੀ ਰਹਿਤ ਪ੍ਰਚਾਰ ਕਰਦੇ ਨੇ, ਲੰਗਰ ਚੱਲਦਾ ਹੈ, ਕੋਈ ਵੀ ਵਿਤਕਰਾ ਨਹੀਂ ਹੁੰਦਾ, ਕੋਈ ਵੀ ਲੰਗਰ ਦੇ ਵਿੱਚ ਬੈਠ ਕੇ ਉੱਚੀ ਨੀਵੀਂ ਜਾਤ ਵਾਲਾ ਪ੍ਰਸ਼ਾਦਾ ਛਕਦਾ। ਫਿਰ ਸਤਿਗੁਰੂ ਜੀ ਨੇ ਕਿਲ੍ਹੇ ਜਿਹੜੇ ਨੇ ਉਸਾਰੇ। ਫਿਰ ਜਿਹੜਾ ਝੰਡਾ ਨਿਸ਼ਾਨ ਸਾਹਿਬ ਸੀ ਉਹ ਚੁੱਭਦਾ ਸੀ ਇਹਨਾਂ ਪਹਾੜੀ ਰਾਜਿਆਂ ਨੂੰ। ਜਿਸ ਵੇਲੇ ਰਾਜਾ ਭੀਮ ਚੰਦ ਅਨੰਦਪੁਰ ਸਾਹਿਬ ਵਿਖੇ ਆਉਂਦਾ, ਇਹਨੇ ਵੇਖਿਆ ਸਤਿਗੁਰੂ ਜੀ ਦੇ ਕੋਲ ਸਫੈਦ ਪ੍ਰਸ਼ਾਦੀ ਹੱਥ ਹਾਥੀ। ਇਹ ਵੇਖ ਕੇ ਬੜਾ ਹੈਰਾਨ ਹੋਇਆ, ਕਹਿੰਦਾ ਇੱਦਾਂ ਦਾ ਹਾਥੀ ਤੇ ਔਰੰਗਜ਼ੇਬ ਦੇ ਕੋਲ ਵੀ ਨਹੀਂ ਤੇ ਪਹਾੜੀ ਰਾਜਿਆਂ ਦੇ ਕੋਲ ਕਿੱਥੇ ਹੋਵੇਗਾ। ਇਹਨੇ ਵੇਖਿਆ ਸਤਿਗੁਰੂ ਜੀ ਦੀ ਸ਼ਾਹੀ ਠਾਠ ਬਾਠ ਰਾਜੇ ਮਹਾਰਾਜਿਆਂ ਵਾਲੀ। ਇਹ ਵੇਖ ਕੇ ਹੁਣ ਬੜਾ ਹੈਰਾਨ ਹੁੰਦਾ। ਇਹ ਜਦੋਂ ਵਾਪਸ ਜਾਂਦਾ, ਇੱਧਰ ਜਿਹੜਾ ਨਾਹਨ ਦਾ ਰਾਜਾ ਮੇਦਨੀ ਪ੍ਰਕਾਸ਼ ਹੈ, ਇਹਨੇ ਸਤਿਗੁਰੂ ਜੀ ਨੂੰ ਚਿੱਠੀ ਭੇਜੀ ਹੈ ਵੀ ਕੁਝ ਕੁ ਸਮਾਂ ਇੱਥੇ ਸਾਡੇ ਕੋਲ ਆਵੋ, ਇੱਥੇ ਆ ਕੇ ਰਵੋ। ਸਤਿਗੁਰੂ ਜੀ ਜਾਂਦੇ ਨੇ। ਜਦੋਂ ਰਾਜੇ ਮੇਦਨੀ ਪ੍ਰਕਾਸ਼ ਦੇ ਕੋਲ ਗਏ, ਉਹਦਾ ਹੋਰ ਜਿਹੜਾ ਰਸੂਖ ਵਧਿਆ ਵੀ ਰਾਜੇ ਦੇ ਕੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਆਏ ਨੇ। ਹੋਰ ਰਾਜਿਆਂ ਦੇ ਵਿੱਚ ਬੜਾ ਉਹਦਾ ਜਿਹੜਾ ਹੈ, ਰਾਜਿਆਂ ਦੇ ਵਿੱਚ ਹੋਰਾਂ ਦੇ ਵਿੱਚ ਬੜਾ ਡਰ ਜਿਹੜਾ ਵੱਧ ਗਿਆ ਵੀ ਸਤਿਗੁਰੂ ਜੀ ਇਹਦੇ ਸਾਥੀ ਨੇ, ਇਹਦੀ ਮਦਦ ਕਰਨਗੇ। ਇੱਧਰ ਜਿਹੜਾ ਰਾਜਾ ਭੀਮ ਚੰਦ ਸੀ, ਇਹਦਾ ਪੁੱਤਰ ਅਜਮੇਰ ਚੰਦ ਦਾ ਵਿਆਹ ਰੱਖਿਆ ਹੋਇਆ ਫਤਿਹ ਸ਼ਾਹ ਦੀ ਧੀ ਦੇ ਨਾਲ। ਰਾਜੇ ਫਤਿਹ ਸ਼ਾਹ ਦੀ ਧੀ ਦੇ ਨਾਲ ਵਿਆਹ ਰੱਖਿਆ ਹੋਇਆ ਹੈ। ਇਹ ਰਾਜਾ ਫਤਿਹ ਸ਼ਾਹ ਜਿਹੜਾ ਇਹ ਸਤਿਗੁਰੂ ਜੀ ਦੇ ਨਾਲ ਪ੍ਰੇਮ ਕਰਦਾ ਹੈ, ਗੁਰੂ ਘਰ ਦਾ ਸ਼ਰਧਾਲੂ ਹੈ। ਇਹਨੇ ਸਤਿਗੁਰੂ ਜੀ ਨੂੰ ਚਿੱਠੀ ਦੇ ਕੇ ਸੱਦਾ ਪੱਤਰ ਦਿੱਤਾ ਵੀ ਸਤਿਗੁਰੂ ਜੀ ਤੁਸੀਂ ਜ਼ਰੂਰ ਬੱਚੀ ਦੀ ਸ਼ਾਦੀ ਤੇ ਆਇਓ। ਗੁਰੂ ਸਾਹਿਬ ਜੀ ਆਪ ਨਹੀਂ ਗਏ। ਸਤਿਗੁਰੂ ਜੀ ਨੇ ਭਾਈ ਦੀਵਾਨ ਨੰਦ ਚੰਦ ਨੂੰ ਭੇਜਿਆ। ਸਤਿਗੁਰੂ ਜੀ ਨੇ ਬੜੇ ਕੀਮਤੀ ਤੋਹਫੇ ਜਿਹੜੇ ਨੇ ਉਹ ਇਹਦੀ ਬੱਚੀ ਦੇ ਵਿਆਹ ਤੇ ਭੇਜੇ। ਜਦੋਂ ਭੀਮ ਚੰਦ ਨੂੰ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵੱਲੋਂ ਸਿੱਖ ਆਏ ਨੇ, ਉਹਨਾਂ ਨੇ ਆਖਿਆ ਫਤਿਹ ਸ਼ਾਹ ਨੂੰ ਵੀ ਜਾਂ ਤੇ ਸਤਿਗੁਰੂ ਜੀ ਦੀ ਇਹ ਜਿਹੜੇ ਤੋਹਫੇ ਨੇ ਸਵੀਕਾਰ ਕਰ ਲਵੋ ਤੇ ਅਸੀਂ ਤੁਹਾਡੀ ਜਿਹੜੀ ਪੁੱਤਰੀ ਹੈ, ਜਿਹੜੀ ਭੀਮ ਚੰਦ ਦੀ ਨੂੰਹ ਹੈ, ਉਹਨੂੰ ਇੱਥੇ ਹੀ ਛੱਡ ਜਾਵਾਂਗੇ, ਉਹਦਾ ਡੋਲਾ ਨਹੀਂ ਲੈ ਕੇ ਜਾਵਾਂਗੇ। ਇੱਦਾਂ ਧਮਕੀ ਦਿੱਤੀ ਡਰਾ ਕੇ। ਜਦੋਂ ਡਰਾਵਾ ਦਿੱਤਾ, ਭੀਮ ਚੰਦ ਨੇ ਆਖਿਆ ਅਸੀਂ ਹਮਲਾ ਕਰਕੇ ਇਹ ਸਾਰਾ ਕੁਝ ਇਹਨਾਂ ਦੇ ਕੋਲੋਂ ਖੋਹਣਾ ਹੈ, ਕਿਉਂਕਿ ਜਦੋਂ ਇਹਦੇ ਪੁੱਤਰ ਦਾ ਵਿਆਹ ਸੀ ਇਹਨੇ ਸੋਚਿਆ ਸੀ ਵੀ ਮੈਂ ਸਤਿਗੁਰੂ ਜੀ ਦੇ ਕੋਲੋਂ ਪ੍ਰਸ਼ਾਦੀ ਹਾਥੀ ਹੋਰ ਜਿਹੜਾ ਕੀਮਤੀ ਸਮਾਨ ਹੈ ਮੰਗਦਾ ਤੇ ਸਤਿਗੁਰੂ ਜੀ ਜਦੋਂ ਵਾਪਸ ਮੰਗਣਗੇ ਤੇ ਅਸੀਂ ਨਹੀਂ ਦੇਵਾਂਗੇ ਤੇ ਫਿਰ ਅਨੰਦਪੁਰ ਤੇ ਹਮਲਾ ਕਰ ਦੇਵਾਂਗੇ। ਸਤਿਗੁਰੂ ਜੀ ਇਹਦੀ ਨੀਤੀ ਨੂੰ ਜਾਣਦੇ ਸੀ। ਸਤਿਗੁਰੂ ਜੀ ਨੇ ਜਦੋਂ ਇਹਨਾਂ ਨੇ ਸਮਾਨ ਮੰਗਿਆ, ਸਤਿਗੁਰੂ ਜੀ ਨੇ ਮਨ੍ਹਾ ਕਰ ਦਿੱਤਾ ਵੀ ਇਹ ਸੰਗਤਾਂ ਦੀਆਂ ਵਸਤੂਆਂ ਗੁਰੂ ਸਾਹਿਬ ਵਾਸਤੇ ਨੇ। ਇਸ ਤਰ੍ਹਾਂ ਇਹਦੇ ਅੰਦਰ ਬੜਾ ਜ਼ਹਿਰ ਭਰਿਆ ਹੋਇਆ ਸੀ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਇਹ ਸੋਚਦਾ ਸੀ ਵੀ ਕਿਉਂ ਨਾ ਸਤਿਗੁਰੂ ਜੀ ਤੇ ਹੱਲਾ ਕੀਤਾ ਜਾਵੇ, ਹਮਲਾ ਕੀਤਾ ਜਾਵੇ। ਜਦੋਂ ਇਹਨਾਂ ਨੇ ਦੀਵਾਨ ਨੰਦ ਚੰਦ ਹੁਣਾਂ ਤੇ ਹਮਲਾ ਕੀਤਾ, ਉਹਨਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ। ਕੁਝ ਕੁ ਸਿੱਖਾਂ ਦਾ ਨੁਕਸਾਨ ਵੀ ਹੋਇਆ। ਆ ਕੇ ਸਤਿਗੁਰੂ ਜੀ ਨੂੰ ਪਾਉਂਟਾ ਸਾਹਿਬ ਦੀ ਧਰਤੀ ਤੇ ਦੱਸਿਆ, ਸਤਿਗੁਰੂ ਜੀ ਰਾਜਾ ਭੀਮ ਚੰਦ ਨੇ ਸਿੱਖਾਂ ਤੇ ਹਮਲਾ ਕੀਤਾ, ਹੁਣ ਭੰਗਾਣੀ ਦਾ ਯੁੱਧ ਹੋਣਾ।
ਭੀਮ ਚੰਦ ਜਿਹੜਾ ਹੈ ਚੜ੍ਹ ਕੇ ਆਉਂਦਾ। ਇੱਥੇ ਸਤਿਗੁਰੂ ਜੀ ਦੇ ਨਾਲ ਪੰਜ ਸੌ ਪਠਾਨ ਸੀ ਜਿਹੜੇ ਤਨਖਾਹੀਏ ਰੱਖੇ ਹੋਏ ਸੀ। ਉਹਨਾਂ ਦੇ ਵਿੱਚੋਂ ਚਾਰ ਸੌ ਸਿਪਾਹੀ ਜਿਹੜਾ ਹੈ ਉਹ ਦਲ ਬਦਲ ਗਿਆ। ਆਪਣਾ ਲੇਖਾ ਜਿਹੜਾ ਹਿਸਾਬ ਕਿਤਾਬ ਮੁਕਾ ਕੇ ਪਠਾਨ ਜਿਹੜੇ ਸੀ ਉਹ ਭੀਮ ਚੰਦ ਦੇ ਨਾਲ ਜਾ ਰਲੇ। ਇੱਧਰ ਸੌ ਜਿਹੜਾ ਸਿਪਾਹੀ ਹੈ ਪਠਾਣਾਂ ਦਾ ਉਹ ਸਤਿਗੁਰੂ ਜੀ ਦੇ ਨਾਲ ਰਿਹਾ, ਜਿਨ੍ਹਾਂ ਦੇ ਵਿੱਚ ਕਾਲੇ ਖਾਂ ਦਾ ਵੀ ਨਾਮ ਆਉਂਦਾ। ਫਿਰ ਪੰਜ ਸੌ ਉਦਾਸੀ ਸੀ ਜਿਹੜੇ ਵੇਲੇ ਗੁਰੂ ਘਰ ਦੇ ਵਿੱਚ ਲੰਗਰ ਖਾਣ ਵਾਲੇ, ਇਹ ਸਾਰੇ ਸਾਥ ਛੱਡ ਕੇ ਭੱਜ ਗਏ। ਕੇਵਲ ਮਹੰਤ ਕਿਰਪਾਲ ਦਾਸ ਜਿਹੜਾ ਹੈ ਉਹ ਜੰਗ ਦੇ ਮੈਦਾਨ ਦੇ ਵਿੱਚ ਟਿਕਿਆ, ਜਿਹੜਾ ਜ਼ਿਲ੍ਹਾ ਲੁਧਿਆਣੇ ਦਾ ਰਹਿਣ ਵਾਲਾ, ਤਹਿਸੀਲ ਜਗਰਾਉਂ ਹੇਅਰ ਪਿੰਡ ਦਾ ਰਹਿਣ ਵਾਲਾ ਮਹੰਤ ਕਿਰਪਾਲ ਦਾਸ। ਫਿਰ ਪੀਰ ਬੁੱਧੂ ਸ਼ਾਹ ਆਉਂਦਾ, ਜਦੋਂ ਉਹਨੂੰ ਪਤਾ ਲੱਗਾ ਪਾਉਂਟਾ ਸਾਹਿਬ ਜਿਹੜਾ ਇਹ ਸੰਢੋਰਾ ਬਿਲਕੁਲ ਲਾਗੇ ਹੈ। ਪੀਰ ਬੁੱਧੂ ਸ਼ਾਹ ਆਪਣੇ ਚਾਰ ਪੁੱਤਰਾਂ ਨੂੰ, ਦੋ ਭਰਾਵਾਂ ਨੂੰ ਲੈ ਕੇ, ਸੱਤ ਸੌ ਇਹਦਾ ਜਿਹੜਾ ਨਾਲ ਮੁਰੀਦ ਹੈ ਉਹਨੂੰ ਲੈ ਕੇ ਭਗਾਣੀ ਦੇ ਯੁੱਧ ਦੇ ਵਿੱਚ ਪੁੱਜਿਆ। ਭਗਾਣੀ ਦਾ ਯੁੱਧ ਜਿਹੜਾ ਹੈ ਬੜਾ ਭਾਰੀ ਯੁੱਧ ਮੱਚਿਆ। ਦਸ ਹਜ਼ਾਰ ਤੋਂ ਵੱਧ ਇਹ ਜਿਹੜੀਆਂ ਪਠਾਣਾਂ ਦੀਆਂ, ਰੰਗੜਾਂ ਦੀਆਂ, ਗੁੱਜਰਾਂ ਦੀ ਤੇ ਪਹਾੜੀ ਰਾਜੇ ਜਿਹੜੇ ਰਾਜਪੂਤ ਰਾਜੇ ਸੀ, ਇਹਨਾਂ ਦੀ ਫੌਜ ਤੇ ਸਤਿਗੁਰੂ ਜੀ ਦੇ ਨਾਲ ਕੇਵਲ ਦੋ ਕੁ ਹਜ਼ਾਰ ਸਿੱਖ ਫੌਜ ਹੋਵੇਗੀ, ਜਿਨ੍ਹਾਂ ਨੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਬੜੀ ਭਾਰੀ ਜੰਗ ਹੋਈ। ਭੀਮ ਚੰਦ ਹੁਣੇ ਇਹ ਜੰਗ ਜਿਹੜੀ ਹਾਰ ਜਾਂਦੇ ਨੇ, ਪਹਿਲੀ ਜੰਗ ਹਾਰੀ। ਫਿਰ ਇਹਨਾਂ ਦੇ ਮਨ ਦੇ ਵਿੱਚ ਡਰ ਬੈਠ ਗਿਆ ਵੀ ਅਸੀਂ ਗੁਰੂ ਤੋਂ ਜੰਗ ਜਿਹੜੀ ਹੈ ਕਿਵੇਂ ਜਿੱਤਾਂਗੇ, ਸਾਡੀ ਇੰਨੀ ਫੌਜ, ਇੰਨੀ ਤਾਕਤ। ਤੇ ਸਤਿਗੁਰੂ ਜੀ ਦੇ ਨਾਲ ਕੁਝ ਕੁ ਸਿੰਘ ਜਿਹੜੇ ਨੇ, ਮੁੱਠੀ ਭਰ ਸਿੱਖਾਂ ਨੇ ਇਹਨਾਂ ਨੂੰ ਲੋਹੇ ਦੇ ਚਣੇ ਚੰਬਾਏ, ਮੌਤ ਦੇ ਘਾਟ ਉਤਾਰਿਆ। ਇੱਦਾਂ ਸਤਿਗੁਰੂ ਜੀ ਦਾ ਜੋ ਸ਼ਾਹੀ ਠਾਠ ਬਾਠ ਸੀ ਉਹ ਪਹਾੜੀ ਰਾਜਿਆਂ ਨੂੰ ਚੰਗੀ ਨਹੀਂ ਲੱਗਦੀ। ਫਿਰ ਇਹਨਾਂ ਨੇ ਔਰੰਗਜ਼ੇਬ ਨੂੰ ਸੁਨੇਹਾ ਦਿੱਤਾ ਵੀ ਅਸੀਂ ਅਨੰਦਪੁਰ ਤੇ ਕਬਜ਼ਾ ਕਰਨਾ ਚਾਹੁੰਦੇ ਹਾਂ। ਫਿਰ ਜਿਸ ਵੇਲੇ ਸਤਿਗੁਰੂ ਜੀ ਚਾਰ ਸਾਲ ਬਾਅਦ ਅਨੰਦਪੁਰ ਸਾਹਿਬ ਵਾਪਸ ਜਾਂਦੇ ਨੇ, ਅਨੰਦਪੁਰ ਸਾਹਿਬ ਦੇ ਵਿੱਚ ਫਿਰ ਦੁਬਾਰਾ ਰੌਣਕਾਂ ਲੱਗੀਆਂ ਜਦੋਂ ਸਤਿਗੁਰੂ ਜੀ ਵਾਪਸ ਆਏ। ਇੱਥੇ ਨਵੇਂ ਘਰ ਉਸਾਰੇ ਗਏ, ਫਿਰ ਵਸੋਂ ਦੇ ਵਿੱਚ ਵਾਧਾ ਹੋਣ ਲੱਗਾ। ਸਤਿਗੁਰੂ ਜੀ ਨੇ ਫਿਰ ਇੱਥੇ ਕਿਲ੍ਹਿਆਂ ਦਾ ਨਿਰਮਾਣ ਕੀਤਾ, ਨਿਰਮੋਹਗੜ੍ਹ, ਲੋਹਗੜ੍ਹ, ਫਤਿਹਗੜ੍ਹ, ਕੇਸਗੜ੍ਹ ਸਾਹਿਬ। ਇਹ ਜਿਹੜੇ ਕਿਲ੍ਹੇ ਨੇ ਸਤਿਗੁਰੂ ਜੀ ਨੇ ਸਤਲੁਜ ਨਦੀ ਦੇ ਕੰਢੇ ਤੇ ਸਤਿਗੁਰੂ ਜੀ ਨੇ ਤਿਆਰ ਕੀਤੇ ਵੀ ਜਿਹੜੀ ਫੌਜ ਚੜ੍ਹ ਕੇ ਆਵੇ ਅਨੰਦਪੁਰ ਸਾਹਿਬ ਵਿਖੇ, ਉਹਨੂੰ ਪਹਿਲਾਂ ਰਸਤੇ ਦੇ ਵਿੱਚ ਹੀ ਵੈਰੀਆਂ ਨੂੰ ਰੋਕਿਆ ਜਾਵੇ। ਇਸ ਤਰ੍ਹਾਂ ਸਤਿਗੁਰੂ ਜੀ ਨੇ ਇਹ ਜਿਹੜੇ ਕਿਲ੍ਹੇ ਤਿਆਰ ਕੀਤੇ, ਬੜੀ ਵਿਉਂਤਬੰਦੀ ਕੀਤੀ। ਸਭ ਤੋਂ ਪਹਿਲਾਂ ਸਤਾਰਾਂ ਸੌ ਇੱਕ ਦੇ ਵਿੱਚ ਇਹ ਜਿਹੜਾ ਭੀਮ ਚੰਦ ਹੈ, ਇਹਨਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਤੇ ਸਤਿਗੁਰੂ ਜੀ ਨੂੰ ਆਖਿਆ, ਚਿੱਠੀ ਲਿਖ ਕੇ ਅੰਦਰ ਭੇਜੀ ਵੀ ਜਾਂ ਤੇ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਲੇ ਜਾਵੋ ਤੇ ਜਾਂ ਜਿਹੜੀ ਜ਼ਮੀਨ ਤੇ ਤੁਹਾਡਾ ਕਬਜ਼ਾ ਹੈ ਇਹਦਾ ਮਾਮਲਾ ਜਿਹੜਾ ਸਾਨੂੰ ਦਿੱਤਾ ਜਾਵੇ। ਤੇ ਸਤਿਗੁਰੂ ਜੀ ਨੇ ਅੱਗੋਂ ਚਿੱਠੀ ਲਿਖ ਕੇ ਭੇਜੀ, ਇਹ ਜਿਹੜੀ ਜ਼ਮੀਨ ਹੈ ਇਹ ਮੇਰੇ ਪਿਤਾ ਜੀ ਨੇ ਆਪ ਮੁੱਲ ਖਰੀਦੀ ਹੈ, ਅਸੀਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ ਜਿਹਦਾ ਮਾਮਲਾ ਦਿੱਤਾ ਜਾਵੇ। ਸਤਿਗੁਰੂ ਜੀ ਨੇ ਉਹਨਾਂ ਨੇ ਜਦੋਂ ਆਖਿਆ ਵੀ ਅਸੀਂ ਨਹੀਂ ਤੇ ਜੰਗ ਕਰਾਂਗੇ, ਸਤਿਗੁਰੂ ਜੀ ਕਹਿੰਦੇ ਜੰਗ ਦੇ ਡਰਾਵੇ ਕਿਸੇ ਹੋਰ ਨੂੰ ਦਵੋ। ਸਤਿਗੁਰੂ ਜੀ ਕਹਿੰਦੇ ਅਸੀਂ ਵੀ ਪੂਰੀ ਤਿਆਰੀ ਕਰੀ ਬੈਠੇ ਹਾਂ ਤੁਹਾਡੇ ਨਾਲ ਜੰਗ ਕਰਨ ਵਾਸਤੇ। ਇਸ ਤਰ੍ਹਾਂ ਜਿਹੜਾ ਬਾਅਦ ਵਿੱਚ ਸਤਿਗੁਰੂ ਜੀ ਛੇ ਪੋਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਉਹ ਸਤਾਰਾਂ ਸੌ ਚਾਰ ਦੇ ਵਿੱਚ ਹੁੰਦਾ। ਅੱਠ ਮਹੀਨੇ ਲਗਾਤਾਰ ਜਿਹੜਾ ਘੇਰਾ ਪਿਆ ਰਿਹਾ, ਉਹ ਅਸੀਂ ਅੱਗੇ ਸਰਵਣ ਕਰਾਂਗੇ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਇਹ ਜਿਹੜਾ ਸਤਿਗੁਰੂ ਜੀ ਦਾ ਇਤਿਹਾਸ ਹੈ, ਆਪ ਸਰਵਣ ਕਰੋ, ਆਪਣੇ ਬੱਚਿਆਂ ਨੂੰ ਸੁਣਾਵੋ, ਆਪਣੇ ਪਰਿਵਾਰ ਦੇ ਵਿੱਚ ਉਹ ਸ਼ਹੀਦਾਂ ਦੀਆਂ ਜਿਹੜੀਆਂ ਬਾਤਾਂ ਪਾਇਆ ਕਰੋ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।